ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel Punjab ਮੌਸਮ 'ਚ, ਜਿਸ 'ਚ ਆਪਾਂ ਬਾਈ ਜੂਨ ਪੰਜਾਬ ਸਾਢੇ ਚਾਰ ਵਜੇ ਤੋਂ ਲੈ ਕੇ ਆਉਣ ਵਾਲੇ ਤਿੰਨ ਚਾਰ ਘੰਟਿਆਂ ਦੇ ਪੰਜਾਬ ਦੇ ਮੌਸਮ ਦੀ ਕਰਾਂਗੇ। ਕਈ ਭਾਗ ਜਿਵੇਂ ਤਕੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਆਉਂਦੇ ਕੁਝ ਘੰਟਿਆਂ 'ਚ ਕਈ ਭਾਗਾਂ 'ਚ ਤਕੜੀ ਆਪਾਂ ਨੂੰ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ। ਉਹ ਕਿਹੜੇ ਭਾਗ ਹੋਣ ਲੱਗੇ, ਕਿਹਨਾਂ ਭਾਗਾਂ 'ਚ ਤਕੜਾ ਮੀਂਹ ਦੇਖਣ ਨੂੰ ਮਿਲੂਗਾ, ਇਹ ਸਭ ਕੁਝ ਚੈਨਲ ਲਈ ਆਪਣੀ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਹੜੇ ਨਵੇਂ ਵੀਰ ਆਪਣੇ ਚੈਨਲ ਤੇ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਿਸਾਨ ਵੀਰਾਂ ਨੇ ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਬਾਈ ਜੂਨ ਸਾਢੇ ਚਾਰ ਵਜੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੰਜਾਬ 'ਚ ਇੱਕ ਤਗੜਾ ਸਿਸਟਮ ਕ੍ਰੀਏਟ ਹੋ ਗਿਆ ਸੀਗਾ, ਮਤਲਬ ਹੋਇਆ ਸੀਗਾ, ਜੋ ਸਵੇਰੇ ਵੀ ਇੱਕ ਸਿਸਟਮ ਕ੍ਰੀਏਟ ਹੋਇਆ, ਤੁਹਾਨੂੰ ਦੱਸਿਆ ਹੌਲੀ ਹੌਲੀ ਪੰਜਾਬ 'ਚ ਵਧਿਆ ਸੀ। ਉਸ ਨੇ ਆਪਣੇ ਮਾਝੇ ਤੇ ਕੁਛ ਦੁਆਬੇ ਦੇ ਇੱਕ ਦੋ ਭਾਗ 'ਚ ਤਗੜੀ ਕਾਰਵਾਈ ਦਿੱਤੀ, ਮਤਲਬ ਦੋ ਤਿੰਨ ਭਾਗਾਂ ਵਿੱਚ। ਉਸ ਤੋਂ ਬਾਅਦ ਉਹ ਸਿਸਟਮ ਖਤਮ ਹੋ ਗਿਆ। ਇੱਕ ਹੋਰ ਸਿਸਟਮ ਕ੍ਰੀਏਟ ਹੋਇਆ ਸੀਗਾ ਆਪਣੇ ਲੁਧਿਆਣੇ ਦੇ ਲਾਗੇ ਛਾਗੇ, ਜਲੰਧਰ ਦੇ ਲਾਗੇ ਛਾਗੇ, ਜੋ ਦੇਖੋ ਹੁਣ ਉਸਨੇ ਬਹੁਤ ਜ਼ਿਆਦਾ ਵੱਡਾ ਦਾਇਰਾ ਕਰ ਲਿਆ। ਤੇ ਇੱਕ ਸਿਸਟਮ ਹੋਰ ਆਪਣੇ ਪਾਕਿਸਤਾਨ ਵੱਲੋਂ ਐਂਟਰ ਹੋ ਰਿਹਾ ਆਪਣੇ ਆਪਣੇ ਮਾਝੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਈਡ ਤੇ ਵੀ ਨਾ ਇਹਨਾਂ ਭਾਗਾਂ 'ਚ ਤਗੜੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਆਈਐਮਡੀ ਦਾ ਦੇਖੋ ਤੁਸੀਂ, ਕਾਫੀ ਤਗੜੀ ਰਾਤ ਨੂੰ ਗਰਜ ਚਮਕ ਦੇਖਣ ਨੂੰ ਮਿਲ ਸਕਦੀ ਹੈ ਆਪਾਂ ਨੂੰ ਪੰਜਾਬ ਦੇ ਕਈ ਭਾਗਾਂ ਵਿੱਚ। ਆਪਾਂ ਜ਼ਿਲ੍ਹੇ ਵਾਈਜ਼ ਗੱਲ ਕਰ ਲਈਏ, ਕਿੰਨਾ ਭਾਗਾਂ 'ਚ ਮੀਂਹ ਕਣੀ ਦੇਖਣ ਨੂੰ ਮਿਲੂਗਾ। ਮੇਨ ਤੌਰ ਤੇ ਜੋ ਆਹ ਬੈਲਟ ਹੋ ਗਈ, ਜਿਹੜਾ ਸਿਸਟਮ ਸੀ ਉਹ ਇੱਥੇ ਕ੍ਰੀਏਟ ਹੋਇਆ ਸੀ ਆਪਣੇ ਥੋੜ੍ਹੇ ਬਹੁਤੇ ਮੋਗੇ, ਲੁਧਿਆਣੇ ਦੇ, ਜਲੰਧਰ ਦੇ ਭਾਗਾਂ ਵਿੱਚ ਇਹਨਾਂ 'ਚ ਸਿਸਟਮ ਕ੍ਰੀਏਟ ਹੋਇਆ ਸੀਗਾ। ਤੇ ਬਾਕੀ ਮੇਨ ਬੈਲਟ ਆਪਣੀ ਆਹ ਹੋ ਗਈ। ਆਉਂਦੇ ਕੁਛ ਘੰਟੇ 'ਚ ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਲੁਧਿਆਣੇ ਦੇ ਤੇ ਕਈ ਭਾਗਾਂ 'ਚ, ਬਰਨਾਲੇ ਦੇ ਕਈ ਭਾਗਾਂ 'ਚ ਕਾਫੀ ਤਗੜੇ ਤੋਂ ਤਗੜੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਹੈਵੀ ਟੂ ਹੈਵੀ ਰੇਨ ਵੀ ਹੋ ਸਕਦੀ ਹੈ। ਬਾਕੀ ਇੱਕ ਨਵਾਂ ਸਿਸਟਮ ਵੀ ਐਂਟਰ ਹੋ ਜਾਏਗਾ, ਉਸਨੇ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਭਾਗ ਵੀ ਕਵਰ ਕਰ ਲਿਆ ਨੇ। ਆਉਂਦੇ ਕੁਛ ਘੰਟੇ 'ਚ ਕਪੂਰਥਲਾ, ਜਲੰਧਰ ਦੇ ਭਾਗ ਵੀ ਕਵਰ ਕਰ ਲੂਗਾ। ਮਤਲਬ ਆ ਕੁੱਲ ਮਿਲਾ ਕੇ ਗੱਲ ਕਰੀਏ, ਜਿਹੜੇ ਆਪਣੇ ਭਾਗ ਹੋ ਗਏ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਬਠਿੰਡੇ ਤੇ ਫਿਰੋਜ਼ਪੁਰ ਦੇ, ਇਹਨਾਂ 'ਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ। ਬਾਕੀ ਪੰਜਾਬ ਦੇ ਸਾਰੇ ਭਾਗਾਂ 'ਚ ਆਪਾਂ ਨੂੰ ਤਗੜਾ ਮੀਂਹ ਦੇਖਣ ਨੂੰ ਮਿਲੂਗਾ, ਜੋ ਕਿ ਤੁਹਾਨੂੰ ਆਪਾਂ ਪਹਿਲੇ ਦੱਸ ਚੁੱਕੇ ਸੀਗੇ ਕਿ ਇਹਨਾਂ ਭਾਗਾਂ 'ਚ ਥੋੜ੍ਹੇ ਮੀਂਹ ਦੇ ਘੱਟ ਆਸਾਰ ਹਨ। ਬਾਕੀ ਸਾਰੇ ਪੰਜਾਬ ਨੂੰ ਤਗੜੇ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਕੁਛ ਘੰਟਿਆਂ 'ਚ। ਬਾਕੀ ਰਾਤ ਦੀ ਵੀਡੀਓ ਨਵਾਂ ਰਾਤ ਨੂੰ ਬਣਾ ਕੇ ਦੱਸ ਦਵਾਂਗੇ। ਅੱਜ ਵੀ ਧੰਨਵਾਦ।